ਗੁਜਰਾਤ ਦੇ ਗੀਰ ਨੈਸ਼ਨਲ ਪਾਰਕ ਦੇ ਬਿਲਕੁਲ ਨਾਲ ਲੱਗਦੇ ਪਿੰਡਾਂ ਦੇ ਅਲੱਗ-ਅਲੱਗ CCTV cameras ਦੇ ਵਿੱਚੋਂ ਇਸ ਤਰ੍ਹਾਂ ਦੀਆਂ ਫੁਟੇਜਸ ਨਿਕਲ ਕੇ ਸਾਹਮਣੇ ਆਈਆਂ, ਜਿਨ੍ਹਾਂ ਤੋਂ ਇਹ ਲੱਗਦਾ ਕਿ ਇਹ ਕਿਸੇ ਪਿੰਡ ਦੇ ਵੀਡੀਓ ਨਹੀਂ ਹੈਗੇ, ਬਲਕਿ ਆਪਾਂ ਡਿਸਕਵਰੀ ਦੇ ਉੱਪਰ ਕੋਈ ਜਾਨਵਰਾਂ ਦਾ ਪ੍ਰੋਗਰਾਮ ਦੇਖ ਰਹੇ ਹਾਂ। ਸ਼ੇਰਾਂ ਦੇ ਝੁੰਡ ਰਾਤ ਦੇ ਹਨੇਰੇ ਦੇ ਵਿੱਚ ਵੀ ਤੇ ਈਵਨ ਦਿਨੇ ਵੀ ਪਿੰਡਾਂ ਦੇ ਵਿੱਚ ਬੜੇ ਆਰਾਮ ਦੇ ਨਾਲ ਘੁੰਮਦੇ ਫਿਰਦੇ ਆ, ਜਿੱਥੇ ਉਹਨਾਂ ਦਾ ਦਿਲ ਕਰਦਾ ਉੱਥੇ ਰੈਸਟ ਕਰਦੇ ਆ ਤੇ ਜਿਹੜਾ ਵੀ ਜਾਨਵਰ ਉਹਨਾਂ ਨੂੰ ਆਪਣਾ ਸੌਖਾ ਸ਼ਿਕਾਰ ਲੱਗਦਾ, ਉਹਦੇ ਉੱਪਰ ਉਹ ਇੱਕਦਮ ਹਮਲਾ ਕਰਦੇ ਆ। ਵੀਡੀਓਜ਼ ਦੇ ਵਿੱਚ ਇਹ ਕਲੀਅਰਲੀ ਦੇਖਿਆ ਜਾ ਸਕਦਾ ਕਿ ਇਹ ਸ਼ੇਰ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਘੁੰਮਦੇ ਫਿਰ ਰਹੇ ਆ, ਜਿਵੇਂ ਨਾਰਮਲ ਦੇ ਵਿੱਚ ਕਿਸੇ ਵੀ ਦਿਨ ਕਿਸੇ ਵੀ ਪਿੰਡ ਦੇ ਵਿੱਚ ਅਵਾਰਾ ਕੁੱਤਿਆਂ ਦਾ ਕੋਈ ਝੁੰਡ ਹੋਵੇ। ਤੇ ਇਹ ਵਾਲੇ ਜਿਹੜੇ ਸੀਨ ਆ, ਇਹਨਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ, ਜਿੱਥੇ ਇੱਕ ਟਾਈਮ ਦੇ ਉੱਪਰ ਇੱਕ ਬਿਲਕੁਲ ਹੀ ਅਦਭੁਤ ਗੱਲ ਹੋ ਸਕਦੀ ਸੀ, ਹੁਣ ਉਹਨਾਂ ਦੇ ਲਈ ਉਹਨਾਂ ਦੀ ਨਾਰਮਲ ਜ਼ਿੰਦਗੀ ਦਾ ਇਹ ਡੇਲੀ ਵਰਤਾਰਾ ਬਣ ਚੁੱਕੇ ਆ। ਤੇ ਈਵਨ ਤੁਸੀਂ ਆਪਣੇ ਇਸ ਵੀਡੀਓ ਦੇ ਵਿੱਚ ਅੱਗੇ ਹੋਰ ਬਹੁਤ ਸਾਰੀਆਂ ਫੁਟੇਜਸ ਐਵੇਂ ਦੀਆਂ ਦੇਖੋਗੇ, ਜਿਨ੍ਹਾਂ ਦੇ ਵਿੱਚ ਇਹਨਾਂ ਪਿੰਡਾਂ ਦੇ ਲੋਕ ਜਦੋਂ ਸ਼ੇਰਾਂ ਦੇ ਇਹ ਝੁੰਡ ਗਲੀਆਂ ਦੇ ਵਿੱਚੋਂ ਲੰਘਦੇ ਆ, ਉਹ ਬਿਲਕੁਲ ਸਧਾਰਨ ਤੌਰ ਦੇ ਉੱਪਰ ਖੜ੍ਹ ਕੇ ਉਹਨਾਂ ਨੂੰ ਦੇਖ ਰਹੇ ਆ। ਸਾਇੰਸਦਾਨਾਂ ਦੀ ਬੋਲੀ ਦੇ ਵਿੱਚ ਇਹਨਾਂ ਜਾਨਵਰਾਂ ਦਾ ਨਾਮ ਆ ਪੈਂਥੇਰਾ ਲਿਓ ਪਾਰਸਿਕਾ, ਪਰ ਨਾਰਮਲ ਦੇ ਵਿੱਚ ਇਹਨਾਂ ਨੂੰ ਏਸ਼ੀਆਟਿਕ ਲਾਇਨਸ ਕਿਹਾ ਜਾਂਦਾ ਜਾਂ ਕਹਿ ਲਓ ਏਸ਼ੀਆ ਦੇ ਸ਼ੇਰ। ਅਫਰੀਕਾ ਦੇ ਸ਼ੇਰਾਂ ਤੋਂ ਇਹ ਥੋੜ੍ਹੇ ਜਿਹੇ ਅਲੱਗ ਹੁੰਦੇ ਆ। ਇਹਨਾਂ ਦੀ ਗਰਦਨ ਦੇ ਆਸੇ-ਪਾਸੇ ਦੇ ਵਾਲ ਅਫਰੀਕੀ ਸ਼ੇਰਾਂ ਤੋਂ ਥੋੜ੍ਹੇ ਜਿਹੇ ਘੱਟ ਹੁੰਦੇ ਆ ਤੇ ਨਾਲ ਦੀ ਨਾਲ ਹੀ ਇਹਨਾਂ ਦੇ ਸਕਿਨ ਕਲਰ ਦਾ ਵੀ ਥੋੜ੍ਹਾ ਫਰਕ ਹੁੰਦਾ। ਤੇ ਇਸੇ ਏਰੀਏ ਦੇ ਬਿਲਕੁਲ ਨਾਲ ਲੱਗਦੀ ਹੋਈ ਗੀਰ ਨੈਸ਼ਨਲ ਪਾਰਕ ਇਹਨਾਂ ਸ਼ੇਰਾਂ ਦਾ ਪੂਰੀ ਦੁਨੀਆ ਦੇ ਵਿੱਚ ਇੱਕ ਆਖਰੀ ਆਰਾਮਗਾਹ ਵਾ ਜਾਂ ਕਹਿ ਲਈਏ ਇਹਨਾਂ ਦਾ ਆਖਰੀ ਰਹਿਣ ਬਸੇਰਾ ਵਾ। ਤੇ ਬਿਲਕੁਲ ਰੀਸੈਂਟਲੀ ਗਿਣੇ ਹੋਏ ਅੰਕੜੇ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਦੀ ਟੋਟਲ ਉੱਥੇ ਗਿਣਤੀ ਇਸ ਟਾਈਮ ਉੱਪਰ ਹੈਗੀ ਆ 674। ਹਾਲਾਂਕਿ ਇੱਕ ਅੰਕੜਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਖੁਸ਼ ਵੀ ਕਰੂਗਾ, ਸਪੈਸ਼ਲੀ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਡੇਲੀ ਕੋਈ ਨਾ ਕੋਈ ਨਿਊਜ਼ ਇਸ ਤਰ੍ਹਾਂ ਦੀ ਆਉਂਦੀ ਆ, ਜਦੋਂ ਇਹ ਪਤਾ ਲੱਗਦਾ ਕਿ ਇਹਨਾਂ ਸ਼ੇਰਾਂ ਦੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਆ। ਇਸ ਸਦੀ ਦੇ ਸ਼ੁਰੂ ਦੇ ਵਿੱਚ ਇਹਨਾਂ ਸ਼ੇਰਾਂ ਦੀ ਗਿਣਤੀ ਟੋਟਲ ਕਿੰਨੀ ਸੀ? ਸਿਰਫ 20। 20 ਤੋਂ ਵੱਧ ਕੇ ਅੱਜ ਇਹ ਸ਼ੇਰ 674 ਹੋ ਚੁੱਕੇ ਆ। 1900ਵਿਆਂ ਦੇ ਸ਼ੁਰੂ ਦੇ ਵਿੱਚ, ਕਿਉਂਕਿ ਉਸ ਟਾਈਮ ਦੇ ਉੱਪਰ ਇੰਡੀਆ ਦੇ ਉੱਪਰ ਬ੍ਰਿਟੇਨ ਦਾ ਰਾਜ ਸੀ ਤੇ ਗੋਰਿਆਂ ਦਾ ਇੱਕ ਫੇਵਰਟ ਪਾਸ ਟਾਈਮ ਹੁੰਦਾ ਸੀ ਜੰਗਲਾਂ ਦੇ ਵਿੱਚ ਜਾ ਕੇ ਸ਼ੇਰਾਂ ਦਾ ਸ਼ਿਕਾਰ ਕਰਨਾ। ਤਾਂ ਇੰਨੀ ਭਾਰੀ ਗਿਣਤੀ ਦੇ ਵਿੱਚ ਸ਼ੇਰਾਂ ਨੂੰ ਮਾਰਿਆ ਗਿਆ ਕਿ ਹੁਣ ਤੋਂ ਤਕਰੀਬਨ 125 ਸਾਲ ਪਹਿਲਾਂ 20ਵੀਂ ਸਦੀ ਦੇ ਬਿਲਕੁਲ ਸ਼ੁਰੂ ਦੇ ਵਿੱਚ ਇਹਨਾਂ ਸ਼ੇਰਾਂ ਦੀ ਗਿਣਤੀ ਸਿਰਫ 20 ਰਹਿ ਗਈ ਸੀ ਤੇ ਅੱਜ ਇਹਨਾਂ ਦੀ ਗਿਣਤੀ ਉਸ ਤੋਂ ਵੱਧ ਕੇ ਹੋ ਚੁੱਕੀ ਹੈ 674। ਪਰ ਇਸ ਵਧੀ ਹੋਈ ਗਿਣਤੀ ਦੇ ਨਾਲ ਆਈ ਹੋਈ ਖੁਸ਼ੀ ਦੇ ਨਾਲ ਨਾਲ ਆਉਂਦੀ ਹੈ ਇੱਕ ਬਹੁਤ ਹੀ ਜ਼ਿਆਦਾ ਵੱਡੀ ਪ੍ਰੋਬਲਮ। ਜੇ ਸ਼ੇਰਾਂ ਦੀ ਗਿਣਤੀ ਵਧੀ ਆ ਤਾਂ ਉਹਨਾਂ ਦਾ ਏਰੀਆ ਵੀ ਵਧਣਾ ਚਾਹੀਦਾ ਵਾ, ਪਰ ਹੋ ਇੱਥੇ ਬਿਲਕੁਲ ਉਲਟਾ ਰਿਹਾ, ਕਿਉਂਕਿ ਸ਼ੇਰਾਂ ਦੇ ਬਿਲਕੁਲ ਨਾਲ ਹੀ ਇੱਕ ਸਮਾਨਾਂਤਰ ਵਰਲਡ ਦੇ ਵਿੱਚ ਰਹਿ ਰਿਹਾ ਵਾ ਇਨਸਾਨ। ਇਨਸਾਨਾਂ ਦੀ ਗਿਣਤੀ ਵੀ ਵਧ ਰਹੀ ਆ ਤੇ ਜਿੱਥੇ ਸ਼ੇਰਾਂ ਨੂੰ ਆਪਣਾ ਏਰੀਆ ਵੱਡਾ ਚਾਹੀਦਾ, ਨਾਲ ਦੀ ਨਾਲ ਹੀ ਇਨਸਾਨਾਂ ਦੇ ਸ਼ਹਿਰ ਵੀ ਪਿੰਡਾਂ ਤੇ ਜੰਗਲਾਂ ਨੂੰ ਹਟਾ ਕੇ ਵੱਡੇ ਹੋ ਰਹੇ ਆ ਖੇਤੀਬਾੜੀ ਦੇ ਲਈ ਤੇ ਨਾਲ ਦੀ ਨਾਲ ਹੀ ਸ਼ਹਿਰੀਕਰਨ ਦੇ ਲਈ। ਤਾਂ ਇਸੇ ਕਰਕੇ ਇਹ ਜਿਹੜੇ ਦੋ ਵੱਖਰੇ ਵੱਖਰੇ ਜੀਵ ਆ, ਬਿਲਕੁਲ ਦੋ ਵੱਖਰੀ ਦੁਨੀਆ ਦੇ ਵਿੱਚ ਰਹਿੰਦੇ ਆ, ਇੱਕ ਜੰਗਲਾਂ ਦੇ ਵਿੱਚ ਤੇ ਇੱਕ ਸ਼ਹਿਰਾਂ ਦੇ ਵਿੱਚ, ਇਹਨਾਂ ਦੀ ਦੁਨੀਆ ਆਪਸ ਦੇ ਵਿੱਚ ਹੁਣ ਕਿਤੇ ਨਾ ਕਿਤੇ ਜਾ ਕੇ ਇਕੱਠੀ ਹੋ ਰਹੀ ਆ ਤੇ ਇਹਦਾ ਸਿੱਧਾ ਸਿੱਧਾ ਇੰਪੈਕਟ ਪੈ ਰਿਹਾ ਜੰਗਲੀ ਜਾਨਵਰਾਂ ਦੇ ਉੱਪਰ ਤੇ ਸਪੈਸ਼ਲੀ ਇਹਨਾਂ ਸ਼ੇਰਾਂ ਦੇ ਉੱਪਰ। ਇਹਨਾਂ ਸ਼ੇਰਾਂ ਨੂੰ ਹੁਣ ਹੌਲੀ-ਹੌਲੀ ਕਰਕੇ ਆਪਣੇ ਸਰਵਾਈਵਲ ਦੇ ਲਈ ਆਪਣੇ ਸ਼ਿਕਾਰ ਕਰਨ ਦੀਆਂ ਤੇ ਆਪਣੀ ਬਰੀਡਿੰਗ ਬਿਹੇਵੀਅਰ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲਣਾ ਪੈ ਰਿਹਾ। ਹੁਣੇ ਮੈਂ ਤੁਹਾਨੂੰ ਇੱਕ ਅੰਕੜਾ ਦੱਸਿਆ ਕਿ ਇਹਨਾਂ ਦੀ ਗਿਣਤੀ 20 ਤੋਂ 674 ਹੋ ਗਈ, ਤਾਂ ਸ਼ਾਇਦ ਤੁਸੀਂ ਵੀ ਇਹਨਾਂ ਸ਼ੇਰਾਂ ਦੇ ਲਈ ਬਹੁਤ ਖੁਸ਼ ਹੋਏ ਹੋਵੋਗੇ। ਪਰ ਨਾਲ ਦੀ ਨਾਲ ਹੀ ਇੱਕ ਹੋਰ ਅੰਕੜਾ ਵੀ ਦੱਸ ਦਿੰਨਾ, ਹਰੇਕ ਸ਼ੇਰ ਨੂੰ, ਕਿਉਂਕਿ ਉਹਨੂੰ ਜੰਗਲ ਦਾ ਰਾਜਾ ਵੀ ਕਿਹਾ ਜਾਂਦਾ ਤੇ ਉਹਦੇ ਪਿੱਛੇ ਵੀ ਕੋਈ ਇੱਕ ਪ੍ਰੈਕਟੀਕਲ ਕਾਰਨ ਹੈ। ਹਰੇਕ ਸ਼ੇਰ ਦੇ ਆਪਣਾ ਇੱਕ ਏਰੀਆ ਹੁੰਦਾ ਤੇ ਇਹ ਏਰੀਆ ਕਿੰਨਾ ਹੋ ਸਕਦਾ? 50 ਤੋਂ ਲੈ ਕੇ 1000 ਸਕੁਏਅਰ ਕਿਲੋਮੀਟਰ ਤੱਕ ਦਾ। ਤਾਂ ਹੁਣ ਤੁਸੀਂ ਦੇਖ ਲਓ ਕਿ ਜੇ ਉਹਦੇ ਵਿੱਚ 674 ਸ਼ੇਰ ਰਹਿ ਰਹੇ ਆ ਤਾਂ ਉਹਨਾਂ ਨੂੰ ਕਿੰਨੇ ਜ਼ਿਆਦਾ ਏਰੀਏ ਦੀ ਲੋੜ ਪੈਣ ਵਾਲੀ ਆ। ਪਰ ਇੱਥੇ ਬਿਲਕੁਲ ਉਲਟਾ ਹੋ ਰਿਹਾ, ਉਹਨਾਂ ਦਾ ਪੂਰਾ ਦਾ ਪੂਰਾ ਰਹਿਣ ਵਾਲਾ ਏਰੀਆ ਵਧਣ ਦੀ ਥਾਂ ਦੇ ਉੱਪਰ ਲਗਾਤਾਰ ਘਟ ਰਿਹਾ ਤੇ ਹੁਣ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਆ ਇਸ ਪੂਰੇ ਏਰੀਏ ਦੇ ਵਿੱਚ ਬਣਨ ਵਾਲੇ ਹਾਈਵੇਜ਼ ਤੋਂ। ਪਿੰਡਾਂ ਦੇ ਵਿੱਚ ਨਾਰਮਲ ਕੁੱਤਿਆਂ ਦੇ ਝੁੰਡਾਂ ਦੀ ਤਰ੍ਹਾਂ ਘੁੰਮਦੇ ਹੋਏ ਇਹਨਾਂ ਸ਼ੇਰਾਂ ਦੇ ਵੀਡੀਓ ਦਾ ਕਾਰਨ ਜਿਹੜਾ ਹੈਗਾ, ਉਹ ਇੱਕ ਪਾਸੇ ਤਾਂ ਇਹਨਾਂ ਦਾ ਘਟਦਾ ਏਰੀਆ ਵਾ, ਪਰ ਨਾਲ ਦੀ ਨਾਲ ਹੀ ਇੱਕ ਹੋਰ ਬਹੁਤ ਵੱਡਾ ਕਾਰਨ ਆ, ਉਹ ਇਹ ਆ ਕਿ ਜਿਹੜਾ ਇਹਨਾਂ ਦਾ ਆਪਣਾ ਇੱਕ ਨੈਚੁਰਲ ਫੂਡ ਆ, ਸਪੈਸ਼ਲੀ ਗੀਰ ਨੈਸ਼ਨਲ ਪਾਰਕ ਦੇ ਵਿੱਚ, ਉਹ ਸਪੈਸ਼ਲੀ ਤਿੰਨ ਤਰ੍ਹਾਂ ਦੇ ਜਾਨਵਰ ਆ। ਪਹਿਲੇ ਹੈ ਹਿਰਨ, ਦੂਸਰੇ ਸਾਂਬਰ ਤੇ ਤੀਸਰਾ ਜੰਗਲੀ ਸੂਰ। ਹੁਣ ਇਹਨਾਂ ਤਿੰਨੇ ਤਰ੍ਹਾਂ ਦੇ ਜਾਨਵਰਾਂ ਦੀ ਗਿਣਤੀ ਵੀ ਘਟ ਰਹੀ ਆ ਤੇ ਜਦ ਕਿ ਇਹਨਾਂ ਦੇ ਉੱਪਰ ਰਿਲਾਈ ਕਰਨ ਵਾਲਾ ਜਿਹੜਾ ਜਾਨਵਰ ਆ ਸ਼ੇਰ, ਉਹਦੀ ਗਿਣਤੀ ਵੱਧ ਗਈ। ਤਾਂ ਇਹ ਗੇਮ ਹੈਗੀ ਆ ਸਰਵਾਈਵਲ ਦੀ, ਤਾਂ ਸ਼ੇਰਾਂ ਨੇ ਵੀ ਆਪਣਾ ਸਰਵਾਈਵਲ ਕਰਨਾ ਸਿੱਖ ਲਿਆ। ਜਿੱਥੇ ਇੱਕ ਪਾਸੇ ਉਹਨਾਂ ਦੇ ਆਪਣੇ ਕੁਦਰਤੀ ਸ਼ਿਕਾਰ ਦੀ ਗਿਣਤੀ ਘਟੀ, ਤਾਂ ਦੂਸਰੇ ਪਾਸੇ ਇੱਕ ਹੋਰ ਵਿਕਲਪ ਉਹਨਾਂ ਨੂੰ ਮਿਲ ਗਿਆ, ਆਪਣੇ ਪਹਿਲੇ ਉਹਨਾਂ ਕੁਦਰਤੀ ਸ਼ਿਕਾਰਾਂ ਤੋਂ ਬਿਲਕੁਲ ਸੌਖਾ ਤੇ ਬਿਲਕੁਲ ਡਿਫੈਂਸਲੈਸ। ਉਹ ਸੀਗਾ ਬਿਲਕੁਲ ਨਾਲ ਦੇ ਪਿੰਡਾਂ ਦਾ ਲਾਈਵ ਸਟਾਕ, ਗਾਵਾਂ, ਕੁੱਤੇ, ਮੱਝਾਂ, ਭੇਡਾਂ, ਬੱਕਰੀਆਂ। ਜਿੱਥੇ ਇੱਕ ਪਾਸੇ ਇਹਨਾਂ ਸ਼ੇਰਾਂ ਦੇ ਲਈ ਇਹਨਾਂ ਹਿਰਨਾਂ ਨੂੰ, ਸਾਂਬਰਾਂ ਨੂੰ ਤੇ ਈਵਨ ਜੰਗਲੀ ਸੂਰਾਂ ਨੂੰ ਇਹਨਾਂ ਦੇ ਪਿੱਛੇ ਭੱਜਣਾ, ਭੱਜ ਦੌੜ ਕਰਨੀ, ਆਪਣੀ ਐਨਰਜੀ ਵੇਸਟ ਕਰਨੀ, ਜਿਹੜੀ ਕਿ ਸਪੈਸ਼ਲੀ ਸ਼ੇਰ ਵਰਗੇ ਜਾਨਵਰ ਦੇ ਲਈ ਬਚਾ ਕੇ ਰੱਖਣੀ ਬਹੁਤ ਹੀ ਜ਼ਰੂਰੀ ਆ, ਉਹ ਬਹੁਤ ਹੀ ਜ਼ਿਆਦਾ ਲੱਗਦੀ ਸੀ। ਦੂਸਰੇ ਪਾਸੇ ਪਿੰਡਾਂ ਦੀਆਂ ਗਾਵਾਂ, ਮੱਝਾਂ ਜਾਂ ਭੇਡਾਂ ਤੇ ਬੱਕਰੀਆਂ ਬਹੁਤ ਹੀ ਈਜ਼ੀ ਇਹਨਾਂ ਦਾ ਸ਼ਿਕਾਰ ਬਣ ਜਾਂਦੇ ਆ। ਅਗਲੀ ਚੀਜ਼ ਹੈਗੀ ਆ ਕਿ ਸਾਂਬਰ, ਜੰਗਲੀ ਸੂਰ ਜਾਂ ਈਵਨ ਹਿਰਨ ਦਾ ਸ਼ਿਕਾਰ ਕਰਦੇ ਹੋਏ ਵੀ ਇਹਨਾਂ ਸ਼ੇਰਾਂ ਨੂੰ ਆਪਣੇ ਆਪ ਨੂੰ ਇੰਜਰਡ ਹੋਣ ਤੋਂ ਬਚਾਉਣਾ ਪੈਂਦਾ। ਕੋਈ ਇੱਕ ਵੀ ਲੱਗੀ ਹੋਈ ਸੱਟ ਕਿਸੇ ਵੀ ਸ਼ੇਰ ਨੂੰ ਇੱਕ ਬਹੁਤ ਹੀ ਜ਼ਿਆਦਾ ਬੇਦਰਦ, ਇੱਕ ਬਹੁਤ ਹੀ ਪੇਨਫੁਲ ਡੈਥ ਵੱਲ ਲੈ ਕੇ ਜਾ ਸਕਦੀ ਆ। ਪਰ ਦੂਸਰੇ ਪਾਸੇ ਜਿਹੜੇ ਇਹ ਪਿੰਡਾਂ ਦੇ ਜਾਨਵਰ ਹੁੰਦੇ ਆ, ਇਹਨਾਂ ਤੋਂ ਇਹਨਾਂ ਸ਼ੇਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਖਤਰਾ ਨਹੀਂ ਹੈ।
ਤੇ ਇਸ ਤੋਂ ਬਾਅਦ ਇਹਨਾਂ ਸ਼ੇਰਾਂ ਨੇ ਇਨਸਾਨ ਦੇ ਨਾਲ ਆਪਣੇ ਕੰਟੈਕਟ ਨੂੰ ਅਵੋਇਡ ਕਰਨਾ ਵੀ ਸਿੱਖ ਲਿਆ। ਉਹਨਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਲੱਗ ਗਿਆ ਕਿ ਇੱਕ ਪਿੰਡ ਦੇ ਵਿੱਚ ਨਾਰਮਲ ਟਾਈਮ ਕਿਹੜੇ ਟਾਈਮ ਦੇ ਉੱਪਰ ਸਭ ਤੋਂ ਜ਼ਿਆਦਾ ਇਨਸਾਨ ਗਲੀਆਂ ਦੇ ਵਿੱਚ ਮੌਜੂਦ ਹੁੰਦੇ ਆ। ਉਹਨਾਂ ਟਾਈਮਾਂ ਨੂੰ ਇਹ ਅਵੋਇਡ ਕਰਦੇ ਆ। ਤੇ ਇਸੇ ਤਰ੍ਹਾਂ ਹੀ ਹੌਲੀ-ਹੌਲੀ ਕਰਕੇ ਇਹਨਾਂ ਨੇ ਆਪਣਾ ਪੂਰਾ ਦਾ ਪੂਰਾ ਰਹਿਣ ਸਹਿਣ, ਆਪਣੀਆਂ ਹਜ਼ਾਰਾਂ ਲੱਖਾਂ ਸਾਲ ਪਹਿਲਾਂ ਦੀਆਂ ਆਦਤਾਂ ਜਿਹੜੀਆਂ ਸੀ ਜਾਂ ਟਾਈਮ ਫਰੇਮ ਸੀਗੇ, ਉਹ ਪੂਰੀ ਤਰ੍ਹਾਂ ਦੇ ਨਾਲ ਸਿਰਫ ਕੁਛ ਹੀ ਸਾਲਾਂ ਦੇ ਵਿੱਚ ਬਦਲ ਲਏ। ਇੱਕ ਹੋਰ ਚੀਜ਼ ਜਿਹਦੇ ਤੋਂ ਜੰਗਲੀ ਜਾਨਵਰ ਤਕਰੀਬਨ ਸਾਰੇ ਦੇ ਸਾਰੇ ਬਹੁਤ ਹੀ ਜ਼ਿਆਦਾ ਡਰਦੇ ਆ ਤੇ ਸਪੈਸ਼ਲੀ ਸ਼ੇਰ ਵਰਗਾ ਇੱਕ ਸ਼ਰਮੀਲਾ ਜਾਨਵਰ ਤਾਂ ਬਿਲਕੁਲ ਵੀ ਨੇੜੇ ਨਹੀਂ ਆਉਂਦਾ, ਉਹ ਹੈਗੀ ਆ ਆਵਾਜ਼। ਪਰ ਹੁਣ ਬਹੁਤ ਸਾਰੇ ਵੀਡੀਓ ਸਾਹਮਣੇ ਆ ਰਹੇ ਆ ਜਿੱਥੇ ਇਹ ਕਲੀਅਰਲੀ ਦੇਖਿਆ ਜਾ ਸਕਦਾ ਕਿ ਇਹ ਜਿਹੜੇ ਸ਼ੇਰ ਨੇ, ਇਨਸਾਨ ਦੁਆਰਾ ਪ੍ਰੋਡਿਊਸ ਕੀਤੀਆਂ ਹੋਈਆਂ ਅਲੱਗ-ਅਲੱਗ ਆਵਾਜ਼ਾਂ ਦੀ ਕਿਸੇ ਵੀ ਤਰ੍ਹਾਂ ਨਾਲ ਕੋਈ ਖਾਸ ਪ੍ਰੋਬਲਮ ਨਹੀਂ ਹੁੰਦੀ। ਪਿੰਡਾਂ ਦੇ ਲੋਕਾਂ ਨੇ ਇਹ ਵੀ ਦੱਸਿਆ ਕਿ ਹੁਣ ਇਹਨਾਂ ਨੂੰ ਗੀਰ ਨੈਸ਼ਨਲ ਪਾਰਕ ਦੇ ਇਹ ਸ਼ੇਰ ਆਪਣੇ ਖੇਤਾਂ ਦੇ ਵਿੱਚ ਛਾਂ ਦੇ ਵਿੱਚ ਆਰਾਮ ਕਰਦੇ ਹੋਏ ਤੇ ਈਵਨ ਟਰੱਕਾਂ ਜਾਂ ਬੱਸਾਂ ਦੇ ਥੱਲੇ ਬਿਲਕੁਲ ਨਾਰਮਲ ਹੋਰ ਕਿਸੇ ਵੀ ਕੁੱਤੇ ਜਾਂ ਬਿੱਲੀ ਦੀ ਤਰ੍ਹਾਂ ਆਰਾਮ ਕਰਦੇ ਹੋਏ ਜਾਂ ਸੁੱਤੇ ਹੋਏ ਦਿਖਾਈ ਦੇ ਜਾਂਦੇ ਆ। ਤੇ ਹਾਲੇ ਤੱਕ ਦੇ ਇਸ ਪੂਰੇ ਦੇ ਪੂਰੇ ਫਿਨੋਮੀਨਾ ਦੇ ਵਿੱਚ ਸ਼ੇਰਾਂ ਨੇ ਇਨਸਾਨ ਤੋਂ ਆਪਣੇ ਆਪ ਨੂੰ ਕਿਸੇ ਵੀ ਕਨਫਲਿਕਟ 'ਚ ਪਾਉਣ ਤੋਂ ਦੂਰ ਰੱਖਿਆ, ਪਰ ਫਿਰ ਵੀ ਸਪੈਸ਼ਲੀ ਉਹ ਵਾਲੇ ਪਰਿਵਾਰ ਜਿਨ੍ਹਾਂ ਦੇ ਆਪਣੇ ਛੋਟੇ ਬੱਚੇ ਨੇ ਜਾਂ ਫਿਰ ਉਹ ਵਾਲੇ ਲੋਕ ਜਿਹੜੇ ਅਲੱਗ-ਅਲੱਗ ਆਪਣੀ ਨੌਕਰੀ ਦੇ ਕਾਰਨ ਬਹੁਤ ਰਾਤ ਨੂੰ ਪਿੰਡਾਂ ਦੇ ਵਿੱਚ ਵਾਪਸ ਪਹੁੰਚਦੇ ਆ, ਉਹਨਾਂ ਨੂੰ ਇਹਨਾਂ ਸ਼ੇਰਾਂ ਤੋਂ ਪੂਰਾ ਦਾ ਪੂਰਾ ਖਤਰਾ ਬਣਿਆ ਰਹਿੰਦਾ। ਹਾਲੇ ਤੱਕ ਦੀ ਕਹਾਣੀ ਤਾਂ ਇਹ ਕਹਿ ਰਹੀ ਹੈ ਕਿ ਇੱਕ ਅਨਰਿਟਨ ਡਾਕੂਮੈਂਟ ਆ, ਇੱਕ ਅਨਰਿਟਨ ਅਗਰੀਮੈਂਟ ਆ ਸ਼ੇਰਾਂ ਦੇ ਤੇ ਇਹਨਾਂ ਪਿੰਡਾਂ ਦੇ ਰਹਿਣ ਵਾਲੇ ਇਨਸਾਨਾਂ ਦੇ ਵਿਚਕਾਰ, ਕਿ ਇਹਨਾਂ ਪਿੰਡਾਂ ਦੇ ਲੋਕਾਂ ਨੇ ਇਹਨਾਂ ਸ਼ੇਰਾਂ ਦੇ ਨਾਲ ਰਹਿਣਾ ਸਿੱਖ ਲਿਆ ਤੇ ਉਹਨਾਂ ਦੇ ਲਈ ਹੁਣ ਇਹ ਵਾਲੇ ਸੀਨ ਬੜੇ ਆਮ ਬਣ ਗਏ ਕਿ ਜਦੋਂ ਉਹਨਾਂ ਦੀ ਗਲੀ ਦੇ ਵਿੱਚੋਂ 6 ਜਾਂ 7 ਸ਼ੇਰਾਂ ਦਾ ਝੁੰਡ ਇੱਕ ਆਰਾਮ ਦੇ ਨਾਲ ਲੰਘ ਰਿਹਾ ਹੁੰਦਾ। ਤੇ ਦੂਸਰੇ ਪਾਸੇ ਸ਼ੇਰਾਂ ਵਾਲੀ ਸਾਈਡ ਤੋਂ ਹਾਲੇ ਤੱਕ ਦੀ ਕਹਾਣੀ ਇਹ ਆ ਕਿ ਕਿਸੇ ਵੀ ਇਨਸਾਨ ਦੇ ਉੱਪਰ ਹਮਲਾ ਨਹੀਂ ਕੀਤਾ ਗਿਆ। ਜਿੰਨੇ ਵੀ ਹਮਲੇ ਹੁੰਦੇ ਆ, ਉਹ ਸਿਰਫ ਜਾਨਵਰਾਂ ਦੇ ਉੱਤੇ ਕੀਤੇ ਜਾਂਦੇ ਆ। ਪਰ ਇਹ ਜਿਹੜਾ ਬੈਲੈਂਸ ਆ, ਜਿਹੜਾ ਬਹੁਤ ਹੀ ਇੱਕ ਡੈਲੀਕੇਟ ਬੈਲੈਂਸ ਆ, ਇਹ ਕਿੰਨੇ ਟਾਈਮ ਤੱਕ ਬਚਿਆ ਰਹੂਗਾ ਤੇ ਕਿਸ ਦਿਨ ਜਾ ਕੇ ਇਹ ਟੁੱਟੂਗਾ, ਇਹਦੇ ਬਾਰੇ ਦੇ ਵਿੱਚ ਕਿਆਸਰਾਈ ਹਾਲੇ ਬਿਲਕੁਲ ਵੀ ਨਹੀਂ ਲਾਈ ਜਾ ਸਕਦੀ। ਪਰ ਹਾਂ, ਇਹ ਆ ਕਿ ਜਿਸ ਦਿਨ ਇਹ ਬੈਲੈਂਸ ਟੁੱਟਦਾ, ਉਸ ਦਿਨ ਇਨਸਾਨਾਂ ਦੇ ਲਈ ਤੇ ਇਹਨਾਂ ਸ਼ੇਰਾਂ ਦੇ ਲਈ, ਦੋਨਾਂ ਦੇ ਲਈ ਹੀ ਬਹੁਤ ਵੱਡੀ ਪ੍ਰੋਬਲਮ ਆਉਣ ਵਾਲੀ ਆ। ਫਿਲਹਾਲ ਦੇ ਲਈ ਜਿੰਨੇ ਵੀ ਰਿਸਰਚਰ ਜਾਂ ਅਥਾਰਟੀਜ਼ ਨੇ, ਉਹ ਇਹਨਾਂ ਸ਼ੇਰਾਂ ਦੀ ਮੂਵਮੈਂਟ ਨੂੰ ਕੈਪਚਰ ਕਰਨ ਦੇ ਲਈ ਇੱਕ ਤਾਂ ਮੋਸ਼ਨ ਸੈਂਸਰ ਕੈਮਰਾਜ਼ ਲਾ ਰਹੇ ਆ ਤੇ ਇਸ ਤੋਂ ਇਲਾਵਾ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਸ਼ੇਰਾਂ ਦੇ ਗਲਾਂ ਦੇ ਵਿੱਚ GPS collars ਲਾਏ ਜਾ ਰਹੇ ਆ ਤਾਂ ਕਿ ਇਹਨਾਂ ਦੀ ਪੂਰੀ ਦੀ ਪੂਰੀ ਲੋਕੇਸ਼ਨ ਨੂੰ ਟਰੈਕ ਕੀਤਾ ਜਾ ਸਕੇ। ਤੇ ਇਸ ਤੋਂ ਇਲਾਵਾ ਇਹਨਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਐਜੂਕੇਟ ਕੀਤਾ ਜਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਇਸ ਜਾਨਵਰ ਨੂੰ ਸ਼ਾਂਤ ਰੱਖਣਾ ਵਾ, ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਆਈ ਕੰਟੈਕਟ ਨਹੀਂ ਬਣਾਉਣਾ ਤੇ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਜਿਹਦੇ ਨਾਲ ਇਹ ਜਾਨਵਰ ਡਰ ਜੇ ਤੇ ਉਲਟਾ ਆਪਣਾ ਬਚਾਓ ਕਰਦਾ ਹੋਇਆ ਤੁਹਾਡੇ ਉੱਪਰ ਹਮਲਾ ਕਰ ਦੇਵੇ। ਨਾ ਹੀ ਇਹਨੂੰ ਦੇਖ ਕੇ ਭੱਜਣਾ ਵਾ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਆਵਾਜ਼ ਜਾਂ ਖੜਕਾ ਕਰਨਾ। ਹਾਲ ਫਿਲਹਾਲ ਦੇ ਲਈ ਇਸ ਤਰ੍ਹਾਂ ਦੇ ਵੀਡੀਓ ਕੁਝ ਲੋਕਾਂ ਨੂੰ ਬਹੁਤ ਹੀ ਹਲਕੇ ਫੁਲਕੇ ਤੇ ਈਵਨ ਹਾਸੋਹੀਣੇ ਵੀ ਲੱਗ ਸਕਦੇ ਆ, ਤੇ ਕੁਝ ਲੋਕਾਂ ਨੂੰ ਈਵਨ ਇੱਕ ਬਹੁਤ ਹੀ ਵਧੀਆ ਹਾਰਮਨੀ ਦਿਖ ਸਕਦੀ ਆ ਦੁਨੀਆ ਦੇ ਸਭ ਤੋਂ ਜ਼ਿਆਦਾ ਖਤਰਨਾਕ ਸ਼ਿਕਾਰੀ ਤੇ ਇਨਸਾਨ ਦੇ ਵਿਚਕਾਰ ਦੀ, ਜਿੱਥੇ ਇੱਕੋ ਵੀਡੀਓ ਦੇ ਵਿੱਚ ਦੋਨੇ ਇਕੱਠੇ ਹੀ ਬਿਲਕੁਲ ਸ਼ਾਂਤੀ ਦੇ ਨਾਲ ਇੱਕ ਦੂਸਰੇ ਦੇ ਨਾਲ ਵਿਚਰਦੇ ਹੋਏ ਦਿਖ ਰਹੇ ਆ। ਅਸਲ ਦੇ ਵਿੱਚ ਇਹ ਸਾਰੇ ਦਾ ਕਾਰਨ ਹੈ ਕਿ ਸ਼ੇਰਾਂ ਦੀ ਆਪਣੀ ਜਗ੍ਹਾ ਬਿਲਕੁਲ ਘੱਟ ਹੋ ਰਹੀ ਆ। ਤੇ ਇੱਥੇ ਕੁਐਸਚਨ ਇਹ ਬਣਦਾ ਕਿ ਕੀ ਇਹ ਵਰਤਾਰਾ ਇੱਥੋਂ ਅੱਗੇ ਲਗਾਤਾਰ ਵੱਧਦਾ ਰਹੂਗਾ? ਕਿਉਂਕਿ ਜੇ ਵੱਧਦਾ ਰਿਹਾ ਤਾਂ ਕਿਸੇ ਨਾ ਕਿਸੇ ਦਿਨ ਜਿਹੜੀ ਇਹ ਵਿਚਕਾਰ ਦੀ ਥਿਨ ਰੈੱਡ ਲਾਈਨ ਆ, ਉਹਨੇ ਬ੍ਰੇਕ ਹੋਣਾ ਹੀ ਹੋਣਾ, ਜਾਂ ਫਿਰ ਕਿਸੇ ਤਰ੍ਹਾਂ ਦੇ ਨਾਲ ਅਸੀਂ ਇਹਨਾਂ ਸ਼ੇਰਾਂ ਨੂੰ ਉਹਨਾਂ ਦੀ ਆਪਣੀ ਪ੍ਰੋਪਰ ਰਹਿਣ ਵਾਲੀ ਜਗ੍ਹਾ ਦੇ ਸਕਾਂਗੇ। ਪਰ ਜੰਗਲੀ ਜਾਨਵਰਾਂ ਦਾ ਇਸ ਤਰ੍ਹਾਂ ਦੇ ਨਾਲ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਘੁੰਮਣਾ ਸਿਰਫ ਇੰਡੀਆ ਦੇ ਗੀਰ ਨੈਸ਼ਨਲ ਪਾਰਕ ਏਰੀਏ ਦੇ ਵਿੱਚ ਹੀ ਤੱਕ ਹੀ ਸੀਮਤ ਨਹੀਂ ਹੈ। ਇਸ ਤੋਂ ਇਲਾਵਾ ਇਹ ਵਰਤਾਰਾ ਦੁਨੀਆ ਦੇ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਦੇਖਿਆ ਗਿਆ, ਸਪੈਸ਼ਲੀ ਬੈਂਕਾਕ ਦੇ ਵਿੱਚ ਜਿਸ ਤਰ੍ਹਾਂ ਟਾਈਗਰ ਦਿਖਦੇ ਆ, ਜਾਂ ਮੁੰਬਈ ਦੇ ਵਿੱਚ ਤੇਂਦੂਏ ਦਿਖਦੇ ਆ, ਤੇ ਜਾਂ ਫਿਰ ਕੈਨੇਡਾ ਜਾਂ ਨਾਰਥ ਅਮਰੀਕਾ ਦੇ ਵਿੱਚ ਭਾਲੂਆਂ ਨੂੰ ਅਕਸਰ ਇਸ ਤਰ੍ਹਾਂ ਦੇਖਿਆ ਜਾਂਦਾ। ਪਰ ਇੱਥੇ ਅਫਸੋਸਨਾਕ ਤੇ ਚਿੰਤਾਜਨਕ ਗੱਲ ਇਹ ਹੈਗੀ ਆ ਕਿ ਇਹ ਜਿੰਨੇ ਵੀ ਇਨਕਾਊਂਟਰ ਹੁੰਦੇ ਆ ਇਹਨਾਂ ਜੰਗਲੀ ਸ਼ਿਕਾਰੀ ਜਾਨਵਰਾਂ ਤੇ ਇਨਸਾਨ ਦੇ ਵਿਚਕਾਰ ਦੇ, ਇਹ ਹਰੇਕ ਵਾਰ ਓਨੇ ਸ਼ਾਂਤੀਪੂਰਵਕ ਨਹੀਂ ਰਹਿੰਦੇ। ਇਹ ਸੀਗਾ ਜੀ ਆਪਣਾ ਅੱਜ ਦਾ ਵੀਡੀਓ। ਮੈਨੂੰ ਉਮੀਦ ਆ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਇਆ ਹੋਊਗਾ, ਦਿਲਚਸਪ ਵੀ ਲੱਗਿਆ ਹੋਊਗਾ, ਪਰ ਨਾਲ ਦੀ ਨਾਲ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਐਕਸਟਰਾ ਕੋਈ ਇਨਫੋਰਮੇਸ਼ਨ ਮਿਲੀ ਹੋਊਗੀ। ਇਹ ਵੀਡੀਓ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਕੱਲ੍ਹ ਨੂੰ ਵੀਡੀਓ ਦੇ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ।